ਕਰੀਏ। ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ। ਅੱਜ ਮੈਂ ਉਸ ਮਿਆਰੀ ਸੰਸਥਾ ਬੀਬੀਐਮਬੀ ਡੀਏਵੀ ਸਕੂਲ ਨੰਗਲ ਦੇ ਸਾਹਮਣੇ ਖੜਾ। ਇਸ ਸੰਸਥਾ ਨੇ ਬਹੁਤ ਵੱਡੇ ਵੱਡੇ ਅਫਸਰ, ਬਹੁਤ ਵੱਡੇ ਵੱਡੇ ਖਿਡਾਰੀ, ਅੰਤਰਰਾਸ਼ਟਰੀ ਪੱਧਰ ਤੇ ਸਾਇੰਟਿਸਟ ਦਿੱਤੇ। ਸਾਡੇ ਨੰਗਲ ਇਲਾਕੇ ਦੀ ਇਹ ਰੂਹ ਹੈ ਬੀਬੀਐਮਬੀ ਡੀਏਵੀ ਪਬਲਿਕ ਸਕੂਲ। ਅੱਜ ਤੋਂ ਚਾਲੀ ਸਾਲ ਪਹਿਲਾਂ ਜਦੋਂ ਇਸ ਸਕੂਲ ਦੀ ਸਥਾਪਨਾ ਹੋਈ ਸੀ, ਤਾਂ ਹਰ ਨੰਗਲ ਵਾਸੀ ਦਾ, ਹਰ ਸ਼ਹਿਰ ਵਾਸੀ ਦਾ, ਹਰ ਇਲਾਕਾ ਵਾਸੀ ਦਾ ਇੱਕ ਰੂਹ ਤਰਸਦੀ ਸੀ ਕਿ ਸਾਡਾ ਇਸ ਮਿਆਰੀ ਸੰਸਥਾ ਦੇ ਵਿੱਚ ਦਾਖਲਾ ਹੋਵੇ, ਸਾਡੇ ਬੱਚੇ ਦਾ ਮਿਆਰੀ ਸੰਸਥਾ 'ਚ ਦਾਖਲਾ ਹੋਵੇ। ਪਰ ਭਰਾਵੋ, ਅੱਜ ਦੁੱਖ ਹੋ ਰਿਹਾ, ਅੱਜ ਦੁੱਖ ਹੋ ਰਿਹਾ ਇਸ ਗੱਲ ਦਾ ਕਿ ਜਿਹੜੀ ਬੀਬੀਐਮਬੀ ਡੀਏਵੀ ਸਕੂਲ ਦੀ ਮੈਨੇਜਮੈਂਟ ਹੈ, ਮੇਰੇ ਕਹਿਣ ਤੋਂ ਭਾਵ ਜਿਹੜਾ ਚੰਡੀਗੜ੍ਹ ਦੇ ਵਿੱਚ ਭਾਖੜਾ ਬਿਆਸ ਪ੍ਰਬੰਧਕੀ ਬੋਰਡ ਦਾ ਜਿਹੜਾ ਦਫ਼ਤਰ ਹੈ, ਕੇਂਦਰ ਸਰਕਾਰ ਦੇ ਇਸ਼ਾਰੇ ਤੇ ਅਗਲੇ ਸਾਲ ਇਸ ਸਕੂਲ ਨੂੰ ਤਾਲਾ ਲੱਗਣ ਜਾ ਰਿਹਾ। ਇਹ ਸਕੂਲ ਹੈ ਜਿਹੜਾ ਇੱਕ ਨਿੱਜੀ ਸੰਸਥਾ ਦੇ ਹੱਥ 'ਚ ਦਿੱਤਾ ਜਾ ਰਿਹਾ। ਤੁਸੀਂ ਕਹੋਗੇ ਵੀ ਇਹ ਜਿਹੜੀਆਂ ਗੱਲਾਂ ਹੈ ਖਿਆਲੀ ਪੁਲਾਓ ਹੈ ਜਾਂ ਇੱਕ ਕਹਿ ਲਓ ਅਫਵਾਹ ਹੈ। ਭਰਾਓ, ਇਹ ਜਿਹੜਾ ਤੁਸੀਂ ਬੀਬੀਐਮਬੀ ਨੇ ਤਲਵਾੜੇ 'ਚ ਜਿਹੜਾ ਸਕੂਲ ਦਾ ਹਾਲ ਕੀਤਾ ਹੈ, ਉਹ ਅਗਲੇ ਸਾਲ ਇਸ ਸਕੂਲ ਦਾ ਹਾਲ ਹੋਣਾ। ਇਸ ਸਕੂਲ 'ਚ ਇਤਿਹਾਸ ਛੁਪਿਆ ਹੋਇਆ ਉਹਨਾਂ ਵਿਦਿਆਰਥੀਆਂ ਦਾ, ਉਹਨਾਂ ਮਾਪਿਆਂ ਦਾ, ਜਿਨ੍ਹਾਂ ਨੇ ਵੱਡੇ ਹੋ ਕੇ ਸਾਡੇ ਇਸ ਇਲਾਕੇ ਦਾ ਨਾਮ ਰੋਸ਼ਨ ਕੀਤਾ, ਹੋਰ ਤਾਂ ਹੋਰ ਆਰਮੀ ਪੱਧਰ ਤੇ ਸਾਡੀ ਭਾਰਤੀ ਫੌਜ ਦੇ ਵਿੱਚ ਵੀ ਨਾਮ ਰੋਸ਼ਨ ਕੀਤਾ। ਭਰਾਓ, ਅੱਜ ਅਸੀਂ ਦੁਖੀ ਹਿਰਦੇ ਨਾਲ ਕਹਿ ਰਹੇ ਹਾਂ, ਸਕੂਲ ਸਾਡੇ ਤੋਂ ਖੋਹਣ ਜਾ ਰਹੀ ਬੀਬੀਐਮਬੀ। ਖੋਹ ਕੇ ਕਿਹਨੂੰ ਦੇਣਾ? ਆਪਣੇ ਚਹੇਤਿਆਂ ਨੂੰ। ਉਹ ਚਹੇਤੇ ਇੱਕ ਇੱਕ ਰੁਪਏ ਲੀਜ਼ ਤੇ ਲੈਣਾ ਜਿਹਨੇ ਸਾਡੀ ਪੰਦਰਾਂ ਏਕੜ ਦੇ ਕਰੀਬ ਇਹ ਜ਼ਮੀਨ ਹੈ। ਸਾਡੇ ਸੌ ਦੇ ਕਰੀਬ ਅਧਿਆਪਕ ਤੇ ਹੋਰ ਕਰਮਚਾਰੀ ਹੈ ਇੱਥੇ। ਉਹ ਤੋਂ ਵੀ ਵੱਡੀ ਗੱਲ, ਸਾਡੇ ਸ਼ਹਿਰ ਤੇ ਇਲਾਕੇ ਦਾ ਇਹ ਆਤਮਾ ਹੈ। ਸਾਡੇ ਬੱਚਿਆਂ ਦੀਆਂ ਯਾਦਾਂ ਇਹਦੇ ਵਿੱਚ। ਅੱਜ ਉਹ ਸਾਡਾ ਇਤਿਹਾਸ, ਸਾਡੀਆਂ ਯਾਦਾਂ, ਸਾਡੀਆਂ ਖੁਸ਼ੀਆਂ ਤੇ ਸਾਡੇ ਗਮ ਬੀਬੀਐਮਬੀ ਨਿੱਜੀ ਹੱਥਾਂ ਨੂੰ ਦੇਣ ਜਾ ਰਹੀ, ਪਰ ਅਸੀਂ ਲੋਕ ਚੁੱਪ ਹੈ। ਭਰਾਓ, ਪਬਲਿਕ ਸੈਕਟਰ ਦੇ ਅਦਾਰਿਆਂ ਦਾ ਕੰਮ ਕੀ ਹੁੰਦਾ? ਰੁਜ਼ਗਾਰ ਦੇਣਾ, ਸਿਹਤ ਸਹੂਲਤਾਂ ਦੇਣਾ, ਸਿੱਖਿਆ ਦੇਣਾ, ਇਹ ਪਬਲਿਕ ਸੈਕਟਰ ਦੇ ਅਦਾਰਿਆਂ ਦਾ ਕੰਮ ਹੈ। ਪਰ ਅਸੀਂ ਕੀ ਕਰ ਰਹੇ? ਅਸੀਂ ਵੇਚ ਰਹੇ। ਸਾਡੀ ਕਾਰਪੋਰੇਟ ਜਿਹੜੀ ਸੋਸ਼ਲ ਰਿਸਪੌਂਸਿਬਿਲਟੀ ਹੈ, ਪਬਲਿਕ ਸੈਕਟਰ ਦੇ ਅਦਾਰੇ ਆਪਣੇ ਬਜਟ 'ਚ ਰੱਖਦੇ ਕਿ ਅਸੀਂ ਇੰਨੇ ਸਕੂਲ ਖੋਲ੍ਹਣੇ, ਇੰਨੇ ਹਸਪਤਾਲ ਖੋਲ੍ਹਣੇ, ਪਰ ਪਬਲਿਕ ਸੈਕਟਰ ਦਾ ਅਦਾਰਾ ਬੀਬੀਐਮਬੀ ਕੀ ਕਰਨ ਜਾ ਰਿਹਾ? ਸਾਡੀ ਮਿਆਰੀ ਸੰਸਥਾ ਨੂੰ ਨਿੱਜੀ ਹੱਥਾਂ 'ਚ ਆਪਣੇ ਲਾਭ ਦੇ ਲਈ ਵੇਚਣ ਜਾ ਰਿਹਾ।
ਰਾਜਨੀਤਿਕ ਕੋਝੀਆਂ ਚਾਲਾਂ ਚੱਲ ਰਹੀਆਂ, ਰਾਜਨੀਤਿਕ ਸਾਜ਼ਿਸ਼ ਹੋ ਰਹੀ ਸਾਡੇ ਸ਼ਹਿਰ ਦੇ ਖਿਲਾਫ। ਸਾਡੇ ਹਸਪਤਾਲ 'ਚ ਕੋਈ ਇਲਾਜ ਨਹੀਂ ਹੈ, ਸਾਡੀਆਂ ਕੋਠੀਆਂ ਤੇ ਮਕਾਨ ਖਾਲੀ ਹੋ ਚੁੱਕੇ, ਸਾਡੀਆਂ ਲੋਕਾਂ ਦੀਆਂ ਜ਼ਮੀਨਾਂ ਆਈਆਂ। ਭਾਖੜਾ ਬਿਆਸ ਪ੍ਰਬੰਧਕ ਬੋਰਡ ਦੀ ਜਦੋਂ ਸਥਾਪਨਾ ਹੋਈ, ਜਦੋਂ ਨੰਗਲ ਡੈਮ ਭਾਖੜਾ ਡੈਮ ਬਣਿਆ, ਸਾਡੇ ਲੋਕ ਕਿਸਾਨ ਜ਼ਮੀਨ ਤੋਂ ਵਾਂਝੇ ਹੋ ਗਏ। ਪਰ ਅੱਜ ਉਹ ਸਾਡੀ ਜਿਹੜੀ ਸਸਤੀਆਂ ਜ਼ਮੀਨਾਂ ਖਰੀਦੀਆਂ ਹੋਈਆਂ, ਉਹ ਸਸਤੀਆਂ ਜ਼ਮੀਨਾਂ ਅੱਜ ਨਿੱਜੀ ਹੱਥਾਂ ਦਿੱਤੀਆਂ ਜਾ ਰਹੀਆਂ। ਭਰਾਓ, ਆਪਾਂ ਇਕੱਠੇ ਹੋਣਾ ਪੈਣਾ, ਇਹ ਇਕੱਲਿਆਂ ਦਾ ਕੰਮ ਨਹੀਂ ਹੈ। ਸਾਡਾ ਰੁਜ਼ਗਾਰ ਚੱਲਾ ਟੀਚਰਾਂ ਦਾ, ਅਧਿਆਪਕਾਂ ਦਾ, ਹੋਰ ਜਿਹੜੇ ਮੁਲਾਜ਼ਮਾਂ ਦਾ, ਸਾਡਾ ਰੁਜ਼ਗਾਰ ਚੱਲਾ, ਸਾਡੀਆਂ ਯਾਦਾਂ ਚੱਲੀਆਂ, ਸਾਡੇ ਕੋਲ ਮਿਆਰੀ ਸੰਸਥਾ ਚੱਲੀ। ਭਰਾਓ, ਇਹਨੂੰ ਰੋਕਣਾ ਪੈਣਾ, ਇਹ ਤਰਸ ਦੀ ਗੱਲ ਹੈ। ਇਹ ਇਕੱਠੇ ਹੋਣਾ ਪੈਣਾ ਸਾਨੂੰ, ਸਾਨੂੰ ਸੰਘਰਸ਼ ਕਰਨਾ ਪੈਣਾ, ਨਹੀਂ ਤਾਂ ਤਲਵਾੜੇ ਵਾਂਗੂ ਸਾਡਾ ਸਕੂਲ ਵੀ ਇੱਥੋਂ ਸਾਡੇ ਤੋਂ ਕਹ ਲਓ ਵਿਦਾ ਹੋ ਜਾਣਾ, ਇਹਦੀ ਵਿਦਾਈ ਹੋ ਜਾਣੀ ਅਗਲੇ ਸਾਲ, ਤੇ ਅਸੀਂ ਫਿਰ ਅੱਖਾਂ 'ਚ ਅੱਥਰੂਆਂ ਤੋਂ ਇਲਾਵਾ ਸਾਡੇ ਕੋਲ ਹੋਰ ਕੁਝ ਨਹੀਂ ਰਹਿਣਾ। ਸਾਡੀਆਂ ਯਾਦਾਂ ਨੂੰ, ਜਿਹੜੇ ਸਾਡੇ ਸਕੂਲ ਦੀ ਆਤਮਾ ਨੂੰ, ਸਾਡੇ ਸ਼ਹਿਰ ਦੀ ਆਤਮਾ ਨੂੰ, ਇਲਾਕੇ ਦੀ ਆਤਮਾ ਨੂੰ ਨਿੱਜੀ ਵਪਾਰੀ ਖਰੀਦਣ ਲਈ ਸਾਡੀਆਂ ਬਰੂਹਾਂ ਤੇ ਖੜੇ ਤੇ ਬੀਬੀਐਮਬੀ ਦੇ ਅਧਿਕਾਰੀ ਵੇਚਣ ਲਈ ਤਿਆਰ ਹੈ। ਭਰਾਓ, ਇਕੱਠੇ ਹੋ ਜਾਓ। ਹਸਪਤਾਲ ਸਾਡੇ ਕੋਲ ਇਲਾਜ ਨਹੀਂ ਹੈ, ਰਹਿਣ ਨੂੰ ਸਾਡੇ ਲੋਕਾਂ ਕੋਲ ਥਾਂ ਨਹੀਂ ਹੈ। ਸਾਡੇ ਲੋਕਾਂ ਨੇ, ਸਾਡੇ ਪਰਿਵਾਰਾਂ ਨੇ ਸ਼ਹੀਦੀਆਂ ਦਿੱਤੀਆਂ ਭਾਖੜਾ ਡੈਮ ਬਣਾਉਣ ਲਈ, ਅੱਜ ਸਾਡੇ ਕੋਲ ਸਕੂਲ ਵੀ ਖੋਹੇ ਜਾ ਰਹੇ। ਭਰਾਓ, ਇਹ ਇਕੱਲਿਆਂ ਬੰਦਿਆਂ ਦਾ ਕੰਮ ਨਹੀਂ ਹੈ, ਸਾਨੂੰ ਇਕੱਠੇ ਹੋਣਾ ਪੈਣਾ, ਸਾਡੇ ਦਰਦ ਨੂੰ ਸਮਝਣਾ ਪੈਣਾ। ਆਓ ਅਸੀਂ ਬੀਬੀਐਮਬੀ ਐਡਮਿਨਿਸਟ੍ਰੇਸ਼ਨ ਤੱਕ ਆਵਾਜ਼ ਪਹੁੰਚਾਈਏ, ਕੇਂਦਰ ਸਰਕਾਰ ਤੱਕ ਆਵਾਜ਼ ਪਹੁੰਚਾਈਏ ਕਿ ਸਾਡੀ ਆਤਮਾ, ਸਾਡੀ ਰੂਹ, ਸਾਡੇ ਬੱਚਿਆਂ ਦੀਆਂ ਯਾਦਾਂ ਤੇ ਸਾਡੇ ਸ਼ਹਿਰ ਦੀ ਖੂਬਸੂਰਤ ਅਦਾਰਾ ਤੇ ਮਿਆਰੀ ਅਦਾਰਾ ਸਾਡੇ ਹੱਥੋਂ ਖੋਹਿਆ ਨਾ ਜਾਵੇ। ਮੈਂ ਚੇਤਾਵਨੀ ਦਿੰਨਾ ਜਿੱਡੇ ਕੁ ਜੋਗਾ ਹੈ ਕਿ ਬੀਬੀਐਮਬੀ ਦੀ ਮੈਨੇਜਮੈਂਟ ਨੂੰ ਕਿ ਤੁਸੀਂ ਸੌ ਕਰੋੜ ਤਾਂ ਸੀਆਈਐਸਐਫ ਲਗਾਉਣ ਤੇ ਖਰਚ ਲਿਆ, ਪਰ ਤੁਸੀਂ ਕਹਿੰਦੇ ਤੁਹਾਡੇ ਜਿਹੜੇ ਫਾਈਨੈਂਸ਼ੀਅਲ ਐਡਵਾਈਜ਼ਰ ਹੈ ਉਹ ਕਹਿੰਦੇ ਪੰਜ ਕਰੋੜ ਲੱਗਦਾ ਦੋਨਾਂ ਸਕੂਲਾਂ ਤੇ ਸਾਡੇ ਫਾਲਤੂ ਦੇ ਖਰਚੇ ਹੋ ਰਹੇ। ਆਹ ਤੁਹਾਨੂੰ ਫਾਲਤੂ ਦਾ ਖਰਚਾ ਲੱਗਦਾ ਜਿਹੜੀ ਸਿੱਖਿਆ ਹੈ। ਤੁਸੀਂ ਉਧਰ ਨਹੀਂ ਸੋਚਿਆ ਜਦੋਂ ਸੌ ਕਰੋੜ ਰੁਪਈਆ ਸੀਆਈਐਸਐਫ ਨੂੰ ਲਾਉਣ ਲਈ ਦਿੱਤਾ, ਉਹਨਾਂ ਲਈ ਬਲੇਡ ਤੱਕ ਲੈ ਕੇ ਦਿੱਤੇ, ਉਹਨਾਂ ਲਈ ਕਿੱਟਾਂ ਲੈ ਕੇ ਦਿੱਤੀਆਂ, ਉਹਨਾਂ ਦੇ ਹਥਿਆਰ ਲੈ ਕੇ ਦਿੱਤੇ, ਉਹਨਾਂ ਲਈ ਕਰਿਆਨਾ ਲੈ ਕੇ ਦਿੱਤਾ, ਪਰ ਤੁਹਾਨੂੰ ਸਾਨੂੰ ਐਜੂਕੇਸ਼ਨ ਜਿਹੜੀ ਦੇਣੀ ਚਾਹੀਦੀ ਹੈ ਉਹ ਚੁੱਭਦੀ ਹੈ। ਸਾਡੀ ਸਿੱਖਿਆ ਨਾ ਖੋਹੋ ਆਪਣੀ ਰਾਜਨੀਤਿਕ ਚਾਲਾਂ ਨੂੰ ਪੁਗਾਉਣ ਲਈ, ਆਪਣੇ ਆਕਾਵਾਂ ਨੂੰ ਖੁਸ਼ ਕਰਨ ਲਈ। ਮੈਂ ਚੇਤਾਵਨੀ ਦਿੰਦਾ ਭਾਖੜਾ ਬਿਆਸ ਮੈਨੇਜਮੈਂਟ ਪ੍ਰਬੰਧਕ ਬੋਰਡ ਦੇ ਜਿਹੜੇ ਅਧਿਕਾਰੀ ਆ ਤੇ ਕੇਂਦਰ ਸਰਕਾਰ ਨੂੰ, ਜੇ ਇਸ ਮਿਆਰੀ ਸੰਸਥਾ ਨੂੰ ਹੱਥ ਲਾਉਣ ਦੀ ਵੀ ਕੋਸ਼ਿਸ਼ ਕੀਤੀ, ਸ਼ਹਿਰ ਨਾਲ ਮਿਲ ਕੇ ਸੰਘਰਸ਼ ਕਰਾਂਗੇ ਤਾਂ ਜੋ ਤੁਹਾਨੂੰ ਪਤਾ ਲੱਗੇ ਕਿ ਨੰਗਲ ਵਾਸੀਆਂ ਦੀ ਜਿਹੜੀ ਚੁੱਪ ਹੈ ਕਿੰਨੀ ਖਤਰਨਾਕ ਹੈ। ਅੰਤ ਦੇ ਵਿੱਚ ਮੈਂ ਬੇਨਤੀ ਕਰਦਾ ਨੰਗਲ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਕਿ ਆਓ ਇਕੱਠੇ ਹੋ ਕੇ ਅਸੀਂ ਇਸ ਮਿਆਰੀ ਜਿਹੜਾ ਅਦਾਰਾ ਹੈ ਉਹਦੀ ਰਾਖੀ ਕਰੀਏ, ਉਹਨੂੰ ਵਿਕਣ ਤੋਂ ਬਚਾਈਏ, ਜਿਹੜੇ ਬਚਾਈਏ, ਤਾਂ ਜੋ ਸਾਡੇ ਜਿਹੜੇ ਬੱਚੇ ਆ ਉਹਨਾਂ ਦਾ ਭਵਿੱਖ ਜਿਹੜਾ ਸਸਤੀ ਤੇ ਮਿਆਰੀ ਸਿੱਖਿਆ ਲੈ ਕੇ ਉਹਨਾਂ ਦਾ ਜਿਹੜਾ ਭਵਿੱਖ ਹੈ ਉਹ ਉਜਵਲ ਹੋ ਸਕੇ, ਉਹ ਰੋਸ਼ਨ ਹੋ ਸਕੇ। ਆਓ ਅਸੀਂ ਇਸ ਬੀਬੀਐਮਬੀ ਦੀ ਮੈਨੇਜਮੈਂਟ ਦੇ ਇਸ ਫੈਸਲੇ ਦਾ ਵਿਰੋਧ ਕਰੀਏ ਤੇ ਬੀਬੀਐਮਬੀ ਨੂੰ ਦੱਸੀਏ ਕਿ ਨੰਗਲ ਵਾਸੀ, ਇਲਾਕਾ ਵਾਸੀ ਇਕੱਠੇ ਹੈ, ਤੁਹਾਨੂੰ ਇਸ ਮਿਆਰੀ ਸੰਸਥਾ ਨੂੰ ਵੇਚਣ ਨਹੀਂ ਦੇਣਗੇ। ਧੰਨਵਾਦ।